ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਜੀ ਦੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ ਧਰਤੀ। ਮਹਾਰਾਜ ਇਸ ਸਥਾਨਾਂ ਤੇ ਦੋ ਵਾਰੀ ਆਏ ਆ ਜੀ। ਇੱਕ ਵਾਰ ਤਾਂ ਜਦੋਂ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਆਏ ਤਾਂ ਉਦੋਂ ਇਸ ਸਥਾਨਾਂ ਤੇ ਚਰਨ ਪਾਏ ਸੀਗੇ, ਤੇ ਦੂਸਰੀ ਵਾਰ ਜਦੋਂ ਬੀਬੀ ਕੌਲਾਂ ਜੀ ਦੇ ਅੰਤਮ ਸਮੇਂ ਮਹਾਰਾਜ ਇੱਥੇ ਆਏ ਸੀਗੇ ਤੇ ਇੱਥੋਂ ਦੀਆਂ ਸੰਗਤਾਂ ਨੇ ਜਿਹੜਾ ਬੇਨਤੀ ਕੀਤੀ ਸੀ। ਇੱਥੇ ਸ਼ੇਰ ਸ਼ੇਰਨੀ ਦਾ ਜੋੜਾ ਰਹਿੰਦਾ ਸੀਗਾ ਤੇ ਉਹ ਬਹੁਤ ਹੀ ਜਿਹੜਾ ਮਾਲ ਮਨੁੱਖੀ ਦਾ ਜਿਹੜਾ ਨੁਕਸਾਨ ਕਰਦਾ ਸੀਗਾ, ਤੇ ਮਹਾਰਾਜ ਹੋਰਾਂ ਨੇ ਉਹਨਾਂ ਦੋਨਾਂ ਦਾ ਸ਼ਿਕਾਰ ਕੀਤਾ ਜੀ, ਉਹਨਾਂ ਦਾ ਉਧਾਰ ਕੀਤਾ। ਤੇ ਇੱਥੇ ਟੋਭਾ ਸੀਗਾ ਜੀ ਇੱਕ, ਤੇ ਉੱਥੇ ਮਹਾਰਾਜ ਹੋਰਾਂ ਨੇ ਇਸ਼ਨਾਨ ਵੀ ਕੀਤਾ ਜੀ। ਤੇ ਬਹੁਤ ਚੜ੍ਹਦੀ ਕਲਾ ਨਾਲ ਦਰਬਾਰ ਜਿਹੜਾ ਬਣਿਆ ਹੋਇਆ ਜੀ। ਤੇ ਇਸ ਸਥਾਨਾਂ ਤੇ ਜਿਹੜੀਆਂ ਵੀ ਸੰਗਤਾਂ ਇਸ਼ਨਾਨ ਕਰਦੀਆਂ ਨੇ ਜੀ ਸਰੋਵਰ ਦੇ ਵਿੱਚ, ਤੇ ਸਰੀਰਕ ਦੁੱਖ ਰੋਗ ਜਿਹੜੇ ਦੂਰ ਹੋ ਜਾਂਦੇ ਆ। ਸੈਫਲਾਬਾਦ ਹੈ ਜੀ ਇਹ ਗੁਰਦੁਆਰਾ, ਗੋਇੰਦਵਾਲ ਸਾਹਿਬ ਕਪੂਰਥਲੇ ਦੇ ਕੋਲ ਹੈ ਜੀ। ਸੋ ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ।
ਹਾਂਜੀ, ਤੇ ਇਹ ਪਾਕਿਸਤਾਨੀ ਹੈ। ਅੱਗੇ ਵੀ ਜਾਂਦਾ।
ਸੋ ਬਹੁਤ ਸੋਹਣਾ ਗੁਰਦੁਆਰਾ ਜਿਹੜਾ ਬਣਿਆ ਹੋਇਆ ਜੀ। ਦਰਬਾਰ ਸਾਹਿਬ ਜੀ ਦੇ ਅੰਦਰ ਦਰਸ਼ਨ ਦੀਦਾਰੇ, ਬਹੁਤ ਸੋਹਣਾ ਜਿਹੜਾ ਗੁਰਦੁਆਰਾ ਬਣਿਆ ਹੋਇਆ ਜੀ। ਅੰਦਰ ਦੇ ਦਰਸ਼ਨ ਦੀਦਾਰੇ ਸੰਗਤਾਂ ਕਰੋ ਜੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ ਜੀ। ਸਭ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੇ, ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਜੀ।
ਇਹਨੂੰ ਕਹਿੰਦੇ ਦਰਬਾਰ।
ਜਿਹੜਾ ਹੈ ਸ਼ੇਰ ਸ਼ੇਰਨੀ ਦਾ ਸ਼ਿਕਾਰ ਕਰਦੇ ਹੋਏ ਮਹਾਰਾਜ।
ਤੇ ਮਹਾਰਾਜ ਨੇ ਹੁਕਮ ਕੀਤਾ ਗੁਰੂ ਸਾਹਿਬ ਨੇ।
ਇਹ ਇਤਿਹਾਸਕ ਲਿਖਤ ਹੈ ਜੀ, ਜਦੋਂ ਦਰਬਾਰ ਸਾਹਿਬ ਜੀ ਦੇ
ਆ ਮਾੜਾ ਤਾਂ ਚੱਕ ਫੋਟੋ ਖਿੱਚ ਕੇ ਤਾਂ ਬਸ
ਕਾਰ ਸੇਵਾ ਸ਼ੁਰੂ ਹੋਈ ਤੇ ਨੀਂਹ ਵਿੱਚੋਂ ਜਿਹੜੀਆਂ ਇਹ
ਐਂ ਕਰੋ ਐਂ ਤਾਂ ਚੱਕ ਫੋਟੋ ਖਿੱਚ ਕੇ।
ਲਿਖਤਾਂ ਨਿਕਲੀਆਂ ਸੀਗੀਆਂ ਜੀ, ਇਹ ਜਿਹੜੀਆਂ। ਆਪ ਸਭ ਸੰਗਤਾਂ ਦਰਸ਼ਨ ਦੀਦਾਰੇ ਕਰੋ ਜੀ।
ਬਣਾ ਲੈ।
ਬਹੁਤ। ਇਹ ਟੋਭੇ ਵਾਲਾ ਸਥਾਨ ਹੈ ਜੀ, ਜਿੱਥੇ ਮਹਾਰਾਜ ਜੀ ਨੇ ਇਸ਼ਨਾਨ ਕੀਤਾ ਸੀਗਾ। ਹੁਣ ਇਸ ਜਗ੍ਹਾ ਤੇ ਸਰੋਵਰ, ਸੰਗਤਾਂ ਇੱਥੇ ਇਸ਼ਨਾਨ ਕਰਦੀਆਂ ਨੇ ਤੇ ਆਪਣੇ ਦੁੱਖਾਂ ਨੂੰ ਦੂਰ ਕਰਦੀਆਂ ਨੇ ਜੀ। ਸਰੋਵਰ ਦੇ ਦਰਸ਼ਨ ਦੀਦਾਰੇ ਜੀ।
ਗੁਰਦੁਆਰਾ ਗੁਰੂਸਰ ਜੀ ਸੈਫਲਾਬਾਦ ਜੀ ਦੇ ਦਰਸ਼ਨ ਦੀਦਾਰੇ ਆਪ ਸਭ ਸੰਗਤਾਂ ਕਰ ਰਹੇ ਹੋ ਜੀ। ਬਹੁਤ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਸੰਗਤਾਂ ਜ਼ਰੂਰ ਦਰਸ਼ਨ ਦੀਦਾਰੇ ਕਰਨ ਜੀ ਇਸ ਸਥਾਨਾਂ ਦੇ। ਵਾਹ ਜੀ। ਚੜ੍ਹਦੀਆਂ ਕਲਾਂ ਹੋਵੇ ਦਰਬਾਰ ਬਣੇ ਹੋਏ। ਦਰਸ਼ਨ ਦੀਦਾਰੇ ਜੀ ਗੁਰਦੁਆਰਾ ਗੁਰੂਸਰ ਸਾਹਿਬ ਸੈਫਲਾਬਾਦ ਜੀ, ਕਪੂਰਥਲਾ ਜੀ। ਸੋ ਅੱਜ ਦੀਆਂ ਹਾਜ਼ਰੀਆਂ ਇੰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।